ਲਗਭਗ 2.5 ਤੋਂ 3 ਸਾਲ ਦਾ ਸਮਾਂ ਹੋ ਗਿਆ ਸੀ ਆਪਾਂ ਬਿਲਕੁਲ ਵੀ ਕਿਸੇ ਦੇ ਖਿਲਾਫ ਜਾਂ ਕੁਝ ਵੀ ਨਹੀਂ ਆਪਾਂ ਕੋਈ ਵੀ ਬਿਆਨ ਨਹੀਂ ਦਿੱਤਾ ਕੁਝ ਵੀ ਨਹੀਂ ਬੋਲੇ ਆਪਾਂ ਇਹ ਸੀ ਕਿ ਜੋ ਹੋ ਗਿਆ ਉਹ ਸਾਰਿਆਂ ਦੇ ਸਾਹਮਣੇ ਆ ਕਿਤੇ ਹੋਰ ਭਰਾ ਮਾਰੂ جنگ ਜਿਹੜੀ ਆ ਹੋਰ ਨਾ ਸ਼ੁਰੂ ਹੋ ਜਾਵੇ ਪਰ ਅੱਜ ਲਗਾਤਾਰ ਲਗਭਗ ਪਿਛਲੇ 10-15 ਦਿਨਾਂ ਤੋਂ ਮੈਂ ਇੱਕ ਪਾਰਟੀ ਦਾ ਨੁਮਾਇੰਦਾ ਹੋਣ ਦੇ ਬਾਵਜੂਦ ਵੀ ਸ਼ੋਮਨੀ ਕਾਲੇਦਾਰ ਅਮਰਸਰ ਦਾ ਨੁਮਾਇੰਦਾ ਹੋਣ ਦੇ ਬਾਵਜੂਦ ਵੀ ਜਿਹੜੀ ਕਾਉਂਟਰ ਇੰਟੈਲੀਜੈਂਸੀ ਸੀਆਈਡੀ ਆਈਬੀ ਤੇ ਜਿਹੜੀਆਂ ਹੋਰ ਏਜੰਸੀਆਂ ਨੇ ਦੇਸ਼ ਦੀਆਂ ਵੱਖ-ਵੱਖ ਮੈਨੂੰ ਮੈਂਟਲੀ ਤੌਰ ਤੌਰ ਤੇ ਬਾਰ ਬਾਰ ਬੁਲਾ ਕੇ ਇੰਨਾ ਹਰਾਸਮੈਂਟ ਮੇਰਾ ਕੀਤਾ ਜਾ ਰਿਹਾ ਕਦੀ ਕਿਸੇ ਦਫ਼ਤਰ ਦੇ ਵਿੱਚ ਕਦੀ ਚੰਡੀਗੜ੍ਹ ਕੋਈ ਕਹਿੰਦਾ ਚੰਡੀਗੜ੍ਹ ਤੋਂ ਲੈਟਰ ਆ ਗਈ ਕੋਈ ਕਹਿੰਦਾ ਦਿੱਲੀ ਤੋਂ ਲੈਟਰ ਆਈ ਆ ਕਦੀ ਅੰਮ੍ਰਿਤਸਰ ਬੁਲਾਇਆ ਜਾਂਦਾ ਆ ਅੱਜ ਸਾਡੀ ਜਿਹੜੀ ਆ ਸੀਆਈਏ ਕਾਉਂਟਰ ਇੰਟੈਲੀਜੈਂਸੀ ਜਿਹੜੀ ਆ ਉਹਨਾਂ ਦੀ ਜਿਹੜੀ ਬ੍ਰਾਂਚ ਸੀ ਜਿਹੜੀ ਆ ਕ੍ਰਾਈਮ ਬ੍ਰਾਂਚ ਦੇ ਦਫ਼ਤਰ ਦੇ ਵਿੱਚ ਸਾਡੀ ਪੇਸ਼ੀ ਸੀ ਸਾਨੂੰ ਸਮਨਿੰਗ ਹੋਈ ਸੀ ਵੀ ਤੁਸੀਂ ਪੇਸ਼ ਹੋਣਾ ਆ ਉਹਨਾਂ ਨੇ ਸਵੇਰ ਦੇ ਆਪਾਂ ਉੱਥੇ 10 ਵਜੇ ਤੇ ਗਏ ਆ ਤੇ ਹੁਣ ਜਿਹੜਾ ਵਾ ਸਮਾ ਜਿਹੜਾ ਵਾ ਉਹ ਤਕਰੀਬਨ ਹੋ ਚੁੱਕਿਆ ਐ ਇਸ ਟਾਈਮ 5 ਵਜ ਚੁੱਕੇ ਆ ਤਕਰੀਬਨ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇੰਨਾ ਚਿਰ ਹਰਾਸਮੈਂਟ ਬਣਾ ਕੇ 6 6 7 7 ਘੰਟੇ ਬਿਠਾ ਕੇ ਕਦੀ ਕਿਸੇ ਅਫਸਰ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਨਹੀਂ ਕਦੀ ਕਿਸੇ ਵੱਲੋਂ ਕਦੀ ਅਜਨਾਲਾ ਇਨਸੀਡੈਂਟ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਕੀਤੀ ਜਾਂਦੀਆਂ ਕਦੀ ਡਿਬਰੂ ਘੜ ਦੇ ਵਿੱਚ ਜਿਹੜੇ ਨਜ਼ਰਬੰਦ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਕਦੀ ਹੋਰ ਦੇਸ਼ਾਂ-ਵਦੇਸ਼ਾਂ ਦੇ ਜਿਹੜੇ ਵਿੱਚ ਬੈਠੇ ਆ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਜਾਂਦੀ ਤੇ ਇਹ ਪੇਸ਼ੀਆਂ ਜੋ ਹੋ ਰਹੀਆਂ ਵਾਂ ਇਹ ਸਾਰੇ ਜਿਹੜੇ ਬਾਹਰ ਬੈਠੇ ਹੋਏ ਆ ਜਿਹੜੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਪਰ ਸਹੀ ਮੈਨੇ ਦੇ ਵਿੱਚ ਸਰਕਾਰੀ ਸੰਧਾਂ ਵਾਲਾ ਕੰਮ ਕਰ ਰਹੇ ਆ ਬਾਹਰ ਬੈਠੇ ਬੈਠੇ ਉਥੋਂ ਦਾ ਕੋਈ ਬਿਆਨ ਜਾਰੀ ਕਰ ਦਿੰਦੇ ਆ ਕਦੀ ਲਿਸ਼ਟਾ ਜਾਰੀ ਕਰ ਦਿੰਦੇ ਆ ਤੇ ਜਿਹੜੀਆਂ ਭੁਗਤਾਨੀਆਂ ਸਾਨੂੰ ਪੰਜਾਬ ਚ ਪੇਛਾ ਨੂੰ ਪੈਂਦੀਆਂ ਪਰसों ਮੇਰੇ ਘਰ CIA ਸਟਾਫ ਆਇਆ ਪਿਛਲੇ ਸ਼ਨੀਵਾਰ ਵੀ ਮੇਰੇ ਜ਼ਿਲ੍ਹਾ ਪ੍ਰਸ਼ਾਸਨ ਆਇਆ ਇੱਕ ਦਿਨ ਮੇਰੇ ਕਾਊਂਟਰ ਇੰਟੈਲੀਜੈਂਸੀ ਵਾਲੇ ਕੱਲ ਫੇਰ ਮੇਰੇ ਕੋਲ ਆਏ ਅੱਜ ਮੈਨੂੰ ਪੇਸ਼ ਆਉਣ ਲਈ ਲਗਾਤਾਰ ਮੇਰਾ ਫੋਨ ਵੀ ਜਬਤ ਕੀਤਾ ਸੋ ਇਹ ਬਾਹਰ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਨਾ ਵਾ ਤੁਸੀਂ ਬਾਹਰ ਬੈਠ ਕੇ ਜਿਹੜੇ ਫੇਸਬੁੱਕ ਤੇ ਵਿਦਮਾਨ ਹੋ ਤੁਹਾਡੀਆਂ ਮਿਹਰਬਾਨੀਆਂ ਦੇ ਸਦਕਾ ਹੀ ਅੱਜ ਸਾਨੂੰ ਇੰਨਾ ਕੁਝ ਹਰਾਸਮੈਂਟ ਇੰਨਾ ਕੁਝ ਚਲਣਾ ਪੈ ਰਿਹਾ ਤੇ ਤੁਸੀਂ ਸਾਡੇ ਤੇ ਜਿਹੜੇ ਫੇਕ ਆਈਡੀਆਂ ਤੋਂ ਸਾਨੂੰ ਗਦਾਰੀ ਦੇ ਤਗਮੇ ਦਿੰਦੇ ਹੋ ਸਾਨੂੰ ਤੁਸੀਂ ਕਦੀ ਸਰਕਾਰੀ ਗਵਾਹ ਕਰ ਦਿੰਦੇ ਹੋ ਆਪਣੇ ਆਪ ਲੈ ਕੇ ਤੇ ਲੋਕਾਂ ਦੀਆਂ ਭਾਵਨਾਵਾਂ ਮਦੇ ਨਾਲ ਖਲਵਾੜ ਤੇ ਤੁਹਾਡੀਆਂ ਭਾਵਨਾਵਾਂ ਦੇ ਵਿਆਹ ਦੇ ਵਿੱਚ ਆ ਕੇ ਸਾਨੂੰ ਧੀਆ ਭੈਣਾਂ ਦੀਆਂ ਗੰਦੀਆਂ ਗਾਲਾਂ ਕਦੇ ਸਾਡੀਆਂ ਫੋਟੋਆਂ ਡਿਟ ਕੀਤੀਆਂ ਜਾਂਦੀਆਂ ਵਾਂ ਕਦੇ ਧੀਆ ਭੈਣਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਵਾਂ ਇਹ ਸਭ ਬਾਹਰ ਬੈਠੇ ਫੇਸਬੁੱਕੀ ਵਿਦਵਾਨਾਂ ਦੀ ਬਦੌਲਤ ਹੋ ਰਿਹਾ ਸਾਰਾ ਤੁਸੀਂ ਕਰ ਰਹੇ ਹੋ ਬਾਹਰ ਲਿਖ ਕੇ ਸਾਨੂੰ ਪੁਗਤਣਾ ਪੈ ਰਿਹਾ ਆ ਸਾਡਾ ਗੁਨਾਹ ਕੀ ਆ ਦੱਸੋ ਸਾਡਾ ਗੁਨਾਹ ਇਹ ਆ ਕਿ ਇੰਨਾ ਕੁਝ ਸਿੱਖਾਂ ਦਾ ਘਾਣ ਹੋਣ ਦੇ ਬਾਵਜੂਦ ਵੀ ਨੌਜਵਾਨਾਂ ਦਾ ਇੰਡੀਅਨ ਸਟੇਟ ਨੇ ਕਰੈਕਡਾਊਨ ਕੀਤਾ ਜਨਾਲਾ ਇਨਸੀਡੈਂਟ ਦੇ ਕਰਕੇ ਜਦ ਕਿ ਸਾਰਿਆਂ ਨੂੰ ਪਤਾ ਵਾ ਸਾਰੀ ਵਰਸਾ بارش ਪੰਜਾਬ ਦੀ ਜੱਥੇਬੰਦੀ ਨੂੰ ਪਤਾ ਆ ਕੌਣ ਸਹੀ ਆ ਕੌਣ ਸੱਚਾ ਤੇ ਕੌਣ ਝੂਠਾ ਕੌਣ ਸਰਕਾਰੀ ਆ ਤੇ ਕੌਣ ਪੰਥਕਵਾ ਆ ਆਪਾਂ ਸਪਸ਼ਟੀਕਰਨ ਸਿਰਫ ਗੁਰੂ ਸਾਹਿਬ ਨੂੰ ਦੇਣਾ ਦਾਰਾਂ ਪਰ ਅੱਜ ਜਦੋਂ ਜਿਹੜੀ ਆ ਜਿਹੜੀ ਸੀਮਾ ਜਿਹੜੀ ਆ ਸਿਰ ਤੋਂ ਪਾਣੀ ਲੰਘ ਹੀ ਚੁੱਕਾ ਆ ਅੱਜ ਥੱਕ ਹਾਰ ਕੇ ਸਾਨੂੰ ਇਹ ਬੋਲਣ ਦੇ ਉੱਤੇ ਮਜਬੂਰ ਕੀਤਾ ਜਾਂਦਾ ਆ ਆਪਾਂ 2.5 ਸਾਲ ਤੋਂ ਬਿਲਕੁਲ ਚੁੱਪ ਸੀ ਕਿ ਕਿਸੇ ਦੇ ਲਈ ਕੁਝ ਨਹੀਂ ਬੋਲਣਾ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਪਰ ਤੁਸੀਂ ਸਾਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਆ ਇਸ ਤਰੀਕੇ ਦੇ ਨਾਲ ਗੁਰਪ੍ਰੀਤ ਹਰੀਨ ਨੂੰ ਚੁੱਪ ਕਰਦਾ ਹੁੰਦਾ ਸੀ ਬਾਈ ਸਾਡਾ ਜਿਹਦਾ ਕਤਲ ਹੋ ਗਿਆ ਉਹਨੂੰ ਚੁੱਪ ਵੀ ਕਰਾਉਂਦੇ ਸੀ ਪਰ ਤੁਸੀਂ ਬਾਹਰੋਂ ਕੋਈ ਨਾ ਕੋਈ ਵੀਡੀਓਗ੍ਰਾਫੀ ਕਰਕੇ ਤੇ ਉਹਨੂੰ ਮਜਬੂਰ ਕਰ ਦਿੰਦੇ ਹੁੰਦੇ ਸੀ ਬੋਲਣ ਦੇ ਉੱਤੇ ਤੇ ਉਸੇ ਮਜਬੂਰੀ ਦਾ ਫਾਇਦਾ ਚੱਕਦੇ ਹੋਏ ਉਸ ਭਾਈ ਗੁਰਪ੍ਰੀਤ ਸਿੰਘ ਹਰੀਨ ਦਾ ਕਤਲ ਹੋਇਆ ਫਰੀਦਕੋਟ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਆ ਉਹ ਜਿਹੜਾ ਵਾ ਜਿਹੜਾ ਸਾਰਾ ਕੁਝ ਵਾ ਅੰਦਰ ਦੇਖ ਰੇਖ ਵਾ ਇਨਵੈਸਟੀਗੇਸ਼ਨ ਦੇ ਅੰਦਰ ਵਾ ਕਿਸੇ ਤੋਂ ਵੀ ਕਿਉਂ ਕੋਈ ਚੀਜ਼ ਕੋਈ ਕਿਸੇ ਤੋਂ ਵੀ ਚੀਜ਼ ਕਿਸੇ ਤਰੀਕੇ ਦੀ ਕੋਈ ਭੁੱਲ ਤੇ ਪੜਦਾ ਨਹੀਂ ਰਹਿ ਜਾਣਾ ਸਾਰਾ ਕੁਝ ਦੁਨੀਆ ਦੇ ਸਾਹਮਣੇ ਆ ਤੇ ਉਸ ਤੋਂ ਬਾਅਦ ਜੇ ਸਾਡਾ ਕਸੂਰ ਇਹ ਆ ਵੀ ਆਪਾਂ ਭਾਈ ਗੁਰਪ੍ਰੀਤ ਸਿੰਘ ਹਰੀਨੋ ਦੇ ਪਰਿਵਾਰ ਦਾ ਤੇ ਉਹਦਾ ਸਾਥ ਦੇ ਰਹੇ ਆ ਉਹਦੇ ਮਰਨ ਤੋਂ ਬਾਅਦ ਉਹਦੇ ਕਤਲ ਤੋਂ ਬਾਅਦ ਉਹਦੇ ਪਰਿਵਾਰ ਦੇ ਨਾਲ ਖੜੇ ਆ ਸਾਡਾ ਕਸੂਰ ਇਹ ਆ ਜਿਨ੍ਹਾਂ ਨੂੰ ਇੰਗਲੈਂਡ ਦੀਆਂ ਧਰਤੀਆਂ ਤੇ ਭਾਈ ਅਰਤਾਰ ਸਿੰਘ ਖੰਡੇ ਵਰਗਿਆਂ ਨੂੰ ਸ਼ਹੀਦ ਕੀਤਾ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਨਾਲ ਖੜੇ ਆ ਸਾਡਾ ਕਸੂਰ ਇਹ ਆ ਜੀ ਜਿਹੜੀ ਰਾਜਸੀ ਪਾਸ਼ਾਹੀ ਦਾਵਾ ਮੰਗਦੀ ਹੋਈ ਧਿਰ ਜਿਹੜੀ 40 ਸਾਲ ਤੋਂ ਖਾਲਿਸਤਾਨ ਦੀ ਗੱਲਬਾਤ ਕਰ ਰਹੀ ਆ ਨਾ ਸਰਦਾਰ ਸਿਮਰਨਜੀਤ ਸਿੰਘ ਮਾਨ ਵਿਖਿਆ ਨਾ ਝੁਕਿਆ ਨਾ ਡਰਿਆ ਨਾ ਉਹਨੇ ਸਮਝੌਤੇ ਕੀਤੇ ਆ ਆਪਾਂ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਇਸ ਕਰਕੇ ਸਾਨੂੰ ਸਟੇਟ ਵੱਲੋਂ ਬਾਰ ਬਾਰ ਧਮਕੀਆਂ ਤੇ ਬਾਰ ਬਾਰ ਏਜੰਸੀਆਂ ਵੱਲੋਂ ਬੁਲਾਇਆ ਜਾ ਰਿਹਾ ਹਰਾਸਮੈਂਟ ਕੀਤਾ ਜਾ ਰਿਹਾ ਤੇ ਪੰਥਕ ਜਿਹੜੇ ਮਖੋਟਾ ਪਾ ਕੇ ਇਹਦੇ ਵਿੱਚ ਫੇਸਬੁੱਕ ਤੇ ਲਿਖਦੇ ਆ ਆਪ ਉਹਨਾਂ ਦਾ ਕੀ ਕਿਰਦਾਰ ਵਾ ਜਿਹੜੇ ਸਾਨੂੰ ਕਹਿੰਦੇ ਕਿ ਕਈ ਪੰਥਕ ਮਖੋਟੇ ਦੇ ਵਿੱਚ ਵਕੀਲ ਇਦਾਂ ਦੇ ਆ ਜਿਹੜੇ ਆਪਣਾ ਵੱਡੀਆਂ-ਵੱਡੀਆਂ ਗੱਲਾਂ-ਬਾਤਾਂ ਕਰ ਦਿੰਦੇ ਆ ਇੰਟਰਨੈਟ ਤੇ ਤੇ ਇੰਟਰਵਿਊਾਂ ਤੇ ਬੈਠ ਕੇ ਤੇ ਬਾਅਦ ਵਿੱਚ ਜਦੋਂ ਮੁੰਡੇ ਫੜੇ ਜਾਂਦੇ ਆ ਕਿਸੇ ਕੇਸ ਦੇ ਵਿੱਚ ਕੋਈ ਫੇਰ ਚੈਟ ਦੇ ਵਿੱਚ ਕਿਸੇ ਗਰੁੱਪ ਦੇ ਵਿੱਚ ਤੇ ਫੇਰ ਬਾਹਰ ਛੁੱਡਣ ਨਹੀਂ ਕਰ ਦਿੰਦੇ ਇੰਟਰਵਿਊ 'ਚ ਵੀ ਸਾਡੇ ਉਹ ਬੰਦੇ ਨਹੀਂ ਸੀ ਹੈਗੇ ਭਾਈ ਜਦੋਂ ਬੰਦੇ ਤੁਹਾਡੀ ਭਾਵਨਾ ਦੇ ਨਾਲ ਚੱਲੇ ਸੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਫਿਰ ਜਦੋਂ ਦੁਬਾਰਾ ਸਟੇਟ ਦਾ ਡੰਡਾ ਚੜਦਾ ਤੁਸੀਂ ਮੁਕਰਦੇ ਕਿਉਂ ਜੇ ਸਾਡੇ ਨਹੀਂ ਜੇ ਇਹ ਤੁਹਾਡੀ ਬਦੌਲਤੀ ਸਾਰਾ ਕੁਝ ਹੋ ਰਿਹਾ ਜੇ ਤੁਹਾਨੂੰ ਲੱਗਦਾ ਤੁਹਾਡੇ ਮਨ ਚ ਭਲੇਖਾ ਆ ਵੀ ਸਟੇਟ ਦਾ ਡੰਡਾ ਚੜ੍ਹ ਕੇ ਏਜੰਸੀਆਂ ਵੱਲੋਂ ਸਾਨੂੰ ਬੁਲਾ ਕੇ ਬਾਰ-ਬਾਰ ਟਾਰਚ ਕਰਕੇ ਟੌਰਚਰ ਕਰਕੇ ਤੇ ਇਸ ਤਰੀਕੇ ਦੇ ਨਾਲ ਫੇਸਬੁੱਕ ਤੇ ਬਦਨਾਮ ਕਰਕੇ ਤੇ ਗਦਾਰੀ ਦੇ ਠੱਪੇ ਲਾ ਕੇ ਸਾਨੂੰ ਸਰਟੀਫਿਕੇਟ ਜਾਰੀ ਕਰਕੇ ਗਵਾਹ ਬਣਾਵਨੂ ਕਿ ਝੂਠੇ ਤੇ ਤੁਸੀਂ ਸਾਨੂੰ ਡਰਾ ਲੋਗੇ ਧਮਕਾ ਲੋਗੇ ਆਪਾਂ ਨਾ ਪਹਿਲੇ ਦਿਨ ਡਰਿਆ ਨਾ ਚ ਡਰਿਆ ਤੇ ਨਾ ਕੱਲ ਡਰਿਆ ਆ ਭਾਈ ਗੁਰਪ੍ਰੀਤ ਸਿੰਘ ਆਪਣੀ ਹਿੱਕ 'ਚ ਗੋਲੀਆਂ ਖਾ ਕੇ ਮਰਿਆ ਤੇ ਮੌਤ ਵੈਸੇ ਵੀ ਆਉਣੀ ਆ ਠੀਕ ਹੈ ਮਰਦ ਨੇ ਤੇ ਕੀ ਡਰਪਣਾ ਜਦ ਹੱਥ ਸਦੋਰਾ ਲੀਨ ਤੇ ਗੁਰੂ ਸਾਹਿਬ ਦੇ ਅੰਗ ਸਿੰਘ ਸਹਾਇਤਾ ਦੇ ਨਾਲ ਚਲਦੇ ਆ ਜਦੋਂ ਉਹਦੀ ਛਤਰ ਸਾਹਿਟ ਹੋ ਜੇ ਮੌਤ ਤੋਂ ਨਾ ਪਹਿਲਾਂ ਡਰਿਆ ਤੇ ਨਾ ਅਜਾ ਭੈਕਾ ਹੁਕ ਕੋ ਦੇਤ ਨਾ ਮੈਂ ਪਹਿਮਾਨ ਤੇ ਆਤ ਤੇ ਪਹਿਲਾ ਮਰਨ ਕਬੂਲ ਜੀਵਨ ਕੀ ਛੜਿਆਸ ਆਪਾਂ ਉਸੇ ਪਾਰਸਾਈ ਦਾਵੇ ਦੇ ਫਲਸਫੇ ਤੇ ਆ ਨਾ ਆਪਾਂ ਉਹ ਚੀਜ਼ ਤੋਂ ਇੰਚ ਇਧਰ ਇੰਚ ਇਧਰ ਹੋਏ ਆ ਇਹ ਨਹੀਂ ਵੀ ਸਟੇਟ ਦਾ ਡੰਡਾ ਚੜ ਗਿਆ ਤੇ ਆਪਣੇ ਪਾਸ਼ਾਹੀ ਦਾਵੇਂ ਨੂੰ ਵੀ ਛੱਡ ਦੇਣਾ ਜੋ ਸਾਡੀ ਵਾਰਿਸ ਪੰਜਾਬ ਦੀ ਜੱਥੇਬੰਦੀ ਦਾ ਮੋਟਿਵ ਸੀ ਬਾਈ ਦੀਪ ਸਿੱਧੂ ਦੀ ਭਾਈ ਉਤਾਰ ਸਿੰਘ ਦੀ ਜੋ ਸੋਚ ਸੀ ਆਪਾਂ ਅੱਜ ਵੀ ਉਹਦੇ ਤੇ عقیده ਤੇ ਖੜੇ ਹੋਏ ਆ ਆਪਾਂ ਕੋਈ ਵੀ ਸਿਧਾਂਤਕ ਸਮਝੌਤਾ ਨਹੀਂ ਆਪਾਂ ਕਰਾਂਗੇ ਤੇ ਫੇਸਬੁੱਕ ਵਿਦਮਾਨ ਆਪਣਾ ਜੋਰ ਲਾ ਲੈਣ ਸਾਡੀਆਂ ਧੀਆਂ ਭੈਣਾਂ ਨੂੰ ਗੰਦ ਬੋਲ ਦੇਣ ਫੋਟੋਵਾਂ ਡਿਟ ਕਰ ਲੈ ਜੋ ਮਰਜ਼ੀ ਕਰ ਲੈਣ ਬਦਨਾਮੀ ਜਿੰਨਾ ਤੱਕ ਮਹਾਰਾਜ ਨੇ ਸਿਰ ਦੇ ਉੱਤੇ ਹੱਥਵਾ ਐਡਾ ਬਦਨਾਮੀ ਨਹੀਂ ਹੁੰਦੀ ਆ ਸੋ ਤੁਸੀਂ ਕੀ ਕਰਨਾ ਪੰਜਾਬ ਦਾ ਮਾਹੌਲ ਕਿਦਾਂ ਦਾ ਕਰ ਦਿੱਤਾ ਆ ਸਾਰੇ ਪਾਸੇ ਹਹਾਕਾਰ ਮੱਚੀ ਪਈ ਆ ਸਾਰੇ ਪਾਸੇ دہشت ਦਾ ਮਾਹੌਲ ਵਾ ਨੌਜਵਾਨ ਬਰ ਲਗ ਲਾ ਰਹੇ ਆ ਲਿਸਟਾਂ ਕੱਢ ਰਹੇ ਹੋ ਕਦੀ ਕਿਸੇ ਨੂੰ ਧਮਕੀਆਂ ਦੇ ਰਹੇ ਹੋ ਕਦੀ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਕਦੀ ਕਿਸੇ ਨੂੰ ਕੋਲ ਆ ਰਹੀਆਂ ਆ ਕੁਝ ਵਾ ਤੁਹਾਡੀ ਇਹ ਏਜੰਸੀਆਂ ਫਿਰ ਉਲਟ ਸਾਨੂੰ ਤੰਗ ਕਰ ਰਹੀਆਂ ਵਾ ਸੋ ਮੈਂ ਸਾਰੇ ਸ਼੍ਰੀ ਅਕਾਲਤਰ ਸਾਹਿਬ ਦੀਆਂ ਪੰਥਕ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਆ ਵੀ ਇਹਦੇ ਤੇ ਸੋ ਮੋਟਿਵ ਲੋ ਜਲਦੀ ਤੋਂ ਜਲਦੀ ਇਹਦੇ ਤੇ ਉੱਤੇ ਕੋਈ ਇਹੋ ਜਿਹਾ ਫੈਸਲਾ ਗੁਰਮਤਾ ਕਰਕੇ ਤੇ ਇੰਨਾ ਫੇਸਬੁੱਕ ਹੀ ਜਿਹੜੇ ਵਿਦਵਾਨ ਨਵਾ ਜਿਹੜੇ ਬਣੇ ਮਖੋਟਾ ਪਾ ਕੇ ਇਹਨਾਂ ਨੂੰ ਠੱਲ ਪਾਈ ਜਾਵੇ ਨਹੀਂ ਤੇ ਜਿੱਦਾਂ ਬਾਈ ਗੁਰਪ੍ਰੀਤ ਸਿੰਘ ਹਰੀਨੋ ਮਾਰਿਆ ਗਿਆ ਭਾਈ ਅਵਤਾਰ ਸਿੰਘ ਖੰਡਾ ਪਤਾ ਨਹੀਂ ਕਿੰਨੇ ਕਿ ਨੌਜਵਾਨਾਂ ਦਾ ਘਾਣੇ ਦਾ ਹੋ ਜਾਣਾ ਵਾ ਸੋ ਸਮਾ ਰਹਿੰਦੇ ਆ ਨੌਜਵਾਨੋ ਸੰਭਲ ਜੋ ਅਜੇ ਵੀ ਤੁਹਾਡੇ ਕੋਲ ਸਮਾਵਾ ਨਾ ਚ ਜਜਵਾਤਾ ਦੇ ਬਾਹਰ ਦੇ ਵਿੱਚ ਆ ਕੇ ਸੱਚ ਨੂੰ ਪਛਾਣੋ ਤੇ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਅੱਜ ਵੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦੀ ਪਾਰਟੀ ਦੇ ਨਾਲ ਡਟ ਕੇ ਖੜੇ ਆ ਉਹਨਾਂ ਦੀ ਪਾਰਟੀ ਵੀ ਦੇ ਫਲਸਫੇ ਤੇ ਚੱਲੇ ਹੋਏ ਆ ਉਹਨਾਂ ਦੇ ਸਿਧਾਂਤਕ ਦੇ ਉੱਤੇ ਤੇ ਭਾਈ ਗੁਰਪ੍ਰੀਤ ਸਿੰਘ ਹਰੀਨੋ ਭਾਈ ਉਤਾਰ ਸਿੰਘ ਦੇ ਪਰਿਵਾਰ ਦੇ ਨਾਲ ਡਟ ਕੇ ਖੜੇ ਆ ਤੇ ਸਿਧਾਂਤਕ ਦੌਰ ਦੇ ਉੱਤੇ ਖੜੇ ਆ ਕੋਈ ਗੱਲ ਨਹੀਂ ਆਪਾਂ ਨੂੰ ਚੱਲਣਾ ਪਿਆ ਹੋਰ ਚੱਲਾਂਗੇ ਪਰ ਤੁਸੀਂ ਸਾਨੂੰ ਗਦਾਰ ਕਹਿ ਰਹੇ ਹੋ ਤੇ ਏਜੰਸੀਆਂ ਦੇ ਸਾਨੂੰ ਪੁੱਛਗਿੱਛ ਕਰ ਰਹੀਆਂ ਸਾਡੇ ਘਰ 'ਚ ਰੇਡਾਂ ਹੋ ਰਹੀਆਂ ਵਾ ਤੇ ਸਾਡੇ ਘਰ 'ਚ ਰੇਡਾਂ ਵੀ ਹੋਣ ਪੁਲਿਸ ਵੀ ਸਾਨੂੰ ਤੰਗ ਕਰੇ ਸੀਆਈਏ ਸਟਾਫ ਵੀ ਸਾਨੂੰ ਬੁਲਾਵੇ ਕਾਉਂਟਰ ਇੰਟੈਲੀਜੈਂਸੀ ਕ੍ਰਾਈਮ ਰਾਜ ਵੀ ਬੁਲਾਵੇ ਤੇ ਗਦਾਰ ਵੀ ਸਾਨੂੰ ਤੁਹਾਡੇ ਕੋਲ ਕੀ ਇਹੋ ਜਿਹਾ ਆਪਣਾ ਤੂਲ ਸੌਫਟਵੇਅਰ ਆ ਜਿਹੜਾ ਤੁਸੀਂ ਦੋਹਾਂ ਚਾਰਾਂ ਮਿੰਟਾਂ 'ਚ ਬੰਦੇ ਨੂੰ ਗਦਾਰੀ ਦੇ ਛੱਪੇ ਲੈ ਦੋਗੇ 22 ਸਗਰਾਜ ਸਿੰਘ ਨਿਆਮੀ ਵਾਲਾ 2-3 ਸਾਲ ਤੋਂ ਚੁੱਪ ਸੀ ਪਰ ਉਸ ਨੂੰ ਵੀ ਮਜਬੂਰ ਕਰ ਦਿੱਤਾ ਗਿਆ ਹੁਣ ਉਹਦੇ ਸਵਾਲਾਂ ਦੇ ਜਵਾਬ ਦੋ ਤੇ ਇਸ ਤਰੀਕੇ ਦੇ ਨਾਲ ਮੈਂ ਕਹਿੰਦਾ ਜੇ ਆਪਾਂ ਨਹੀਂ ਨਾ ਬੋਲੇ ਤੇ ਉਹ ਅੰਦਰ ਵਾਲੇ ਭਰਾਵਾਂ ਦਾ ਵੀ ਪੜਾਵਾ ਸਾਨੂੰ ਨਾ ਮਜਬੂਰ ਕਰੋ ਬੋਲਣ ਦੇ ਉੱਤੇ ਕਿਤੇ ਇਦਾਂ ਦਾ ਨਾ ਹੋਵੇ ਜਿਹੜਾ ਚੀਜ਼ ਅਜੇ ਤੱਕ ਪਰਦਾ ਵਾ ਉਹ ਪਰਦਾ ਜਿਹੜਾ ਜਗਜਾਰ ਹੋ ਜੇ ਤੇ ਜਿਹੜੇ ਤੁਹਾਨੂੰ ਲੋਕ ਫੁੱਲਾਂ ਦੇ ਹਾਰ ਤੇ ਸਿਰੋਪੇ ਪਾਉਂਦੇ ਆ ਉਹ ਬਾਅਦ ਵਿੱਚ ਤੁਹਾਨੂੰ ਛੱਤਰ ਮਾਰਨ